ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਪਲੀਜ਼ ਵੀਡੀਓ ਦੇਖਣ ਤੋਂ ਪਹਿਲਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ, ਤਾਂ ਕਿ ਜਿਹੜੀ ਅਸੀਂ ਡੇਲੀ ਵੀਡੀਓ ਅਪਲੋਡ ਕਰ ਰਹੇ ਹਾਂ ਤੁਹਾਡੀ ਸਕਿਪ ਨਾ ਹੋ ਸਕੇ। ਠੀਕ ਹੈ ਜੀ। ਜਿਹੜੀ ਅੱਜ ਦੀ ਸਾਡੀ ਵੀਡੀਓ ਰਹੂਗੀ ਉਹ ਸ਼ਿਮਰ ਦੀ ਰਹੂਗੀ, ਠੀਕ ਹੈ, ਰੀਜਨਲ ਵਾਲੀ ਸ਼ਿਮਰ ਰਹੂਗੀ, ਸ਼ਿਮਰ ਦੇ ਕੱਟ ਪੀਸ ਰਹਿਣਗੇ ਜੀ। ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਬੜੇ ਪਿਆਰੇ ਪਿਆਰੇ ਸ਼ਿਮਰ ਦੇ ਕੱਟ ਪੀਸ। ਅਸੀਂ ਹਰ ਰੋਜ਼ ਡੇਲੀ ਵੀਡੀਓ ਪਾਵਾਂਗੇ ਜੀ ਸ਼ਿਮਰ ਦੇ ਕੱਟ ਪੀਸਾਂ ਦੀ। PRAGATI ਬ੍ਰੈਂਡ ਦੇ ਰਹਿਣਗੇ ਪੀਸ ਸ਼ਿਮਰ ਦੇ, ਠੀਕ ਹੈ ਜੀ। ਇਹਦੇ ਵਿੱਚ ਵੱਡਾ ਪਣਾ ਵੀ ਰਹੂਗਾ, ਛੋਟਾ ਪਣਾ ਵੀ ਰਹੂਗਾ। ਫਸਟ ਪੀਸ ਦੇਖੋ, ਪ੍ਰਿੰਟਿੰਗ ਦੇਖੋ ਤੁਸੀਂ, ਬੜੀ ਪਿਆਰੀ ਜੀ ਪ੍ਰਿੰਟਿੰਗ ਹੈ, ਕਲਰ ਵੀ ਬੜਾ ਪਿਆਰਾ ਜਿਹਾ, ਠੀਕ ਹੈ ਜੀ, ਬਹੁਤ ਪਿਆਰਾ ਕਲਰ ਹੈ। ਇਹ ਸ਼ਿਮਰ ਦਾ ਫਸਟ ਪੀਸ ਸੀ, ਠੀਕ ਹੈ ਜੀ। ਜੇਕਰ ਤੁਸੀਂ ਸਾਡੇ ਕੋਲ ਇਹ ਬਾਏ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਕੋਲ ਇਹ ਬਾਏ ਕਰ ਸਕਦੇ ਹੋ। ਦੇਖੋ ਬੜਾ ਪਿਆਰਾ ਜਿਹਾ ਪੀਸ ਹੈ, PRAGATI ਬ੍ਰੈਂਡ ਦਾ ਰਹੂਗਾ ਪੀਸ। ਸਾਡੇ ਕੋਲ ਲੈਸਾਂ ਵੀ ਕਾਫੀ ਸਾਰੀਆਂ ਅਵੇਲੇਬਲ ਹੈ। ਇਹਦੇ ਨਾਲ ਤੁਸੀਂ ਮੈਚਿੰਗ ਸਾਡੇ ਕੋਲੋਂ ਕਿਸੇ ਵੀ ਤਰ੍ਹਾਂ ਦੀਆਂ ਲੈਸ ਲੈ ਸਕਦੇ ਹੋ, ਠੀਕ ਹੈ ਜੀ। ਸਾਡੇ ਕੋਲੇ ਔਰਗੈਂਜ਼ਾ ਲੈਸ ਹੈ, ਨੀਚੇ ਘੇਰੇ ਉੱਪਰ ਸੂਟਾਂ ਦੇ ਲਗਾਉਣ ਵਾਸਤੇ ਤੁਸੀਂ ਕਿਸੇ ਤਰ੍ਹਾਂ ਦੀ ਵੀ ਲੈਸ ਸਾਡੇ ਕੋਲੋਂ ਲੈ ਸਕਦੇ ਹੋ, ਠੀਕ ਹੈ। ਨੀਚੇ ਘੇਰੇ ਤੇ ਲਗਾਉਣ ਵਾਸਤੇ ਕਾਫੀ ਤਰ੍ਹਾਂ ਦੀਆਂ ਸਾਡੇ ਕੋਲ ਲੈਸਾਂ ਅਵੇਲੇਬਲ ਹੈ ਜੀ। ਇਸ ਤੋਂ ਅਗਲਾ ਪੀਸ ਰਹੂਗਾ, ਤੁਹਾਨੂੰ ਦਿਖਾਉਣ ਲੱਗਿਆ ਜੀ ਅਸੀਂ। ਦੇਖੋ ਇਹਦੀ ਪ੍ਰਿੰਟਿੰਗ ਦੇਖੋ, ਬੜੀ ਪਿਆਰੀ ਜੀ ਪ੍ਰਿੰਟਿੰਗ ਹੈ, ਬਹੁਤ ਪਿਆਰੀ ਪ੍ਰਿੰਟਿੰਗ ਹੈ। ਸ਼ਿਮਰ ਦਾ ਪੀਸ ਹੈ ਜੀ, ਬ੍ਰਾਂਡ ਦੇ ਪੀਸ ਰਹਿਣਗੇ, PRAGATI ਬ੍ਰੈਂਡ ਦਾ ਪੀਸ ਰਹੂਗਾ ਸ਼ਿਮਰ, ਰੀਜਨਲ, ਬਿਲਕੁਲ ਰੀਜਨਲ ਵਾਲੀ ਸ਼ਿਮਰ ਹੈ ਜੀ। ਜੇਕਰ ਤੁਹਾਨੂੰ ਇਹ ਵਾਲਾ ਪੀਸ ਪਸੰਦ ਹੈ ਤਾਂ ਸਾਡੇ ਕੋਲੋਂ ਬਾਈ ਕਰ ਸਕਦੇ ਹੋ, ਠੀਕ ਹੈ ਜੀ। ਇੱਕ ਇਹ ਵਾਲਾ ਸੀ। ਇਸ ਤੋਂ ਅਗਲਾ ਕਲਰ, ਇਹਦੇ ਨਾਲ ਤੁਸੀਂ ਇਦਾਂ ਹੀ ਲੈਸ ਵੀ ਇਹ ਨਾਲ ਅਟੈਚ ਕਰਕੇ ਇਹਨੂੰ ਹੋਰ ਵੀ ਜ਼ਿਆਦਾ ਗ੍ਰੇਸ ਦੇ ਸਕਦੇ ਹੋ, ਠੀਕ ਹੈ ਜੀ। ਇੱਦਾਂ ਦੀਆਂ ਲੈਸ ਅਟੈਚ ਕਰਕੇ ਸੂਟ ਦੀ ਤੁਸੀਂ ਹੋਰ ਵੀ ਜ਼ਿਆਦਾ ਗ੍ਰੇਸ ਦੇ ਸਕਦੇ ਹੋ ਜੀ। ਇਸ ਤੋਂ ਅਗਲਾ ਪੀਸ ਰਹੂਗਾ, ਦੇਖੋ ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਹੈ, ਪਰ ਥੋੜਾ ਜਿਹਾ ਲਾਈਟ ਆ ਰਿਹਾ ਕੈਮਰੇ 'ਚ, ਪਰ ਬੜਾ ਪਿਆਰਾ ਜਿਹਾ ਪ੍ਰਿੰਟ ਹੈ, ਠੀਕ ਹੈ ਜੀ। ਜੇ ਕਿਸੇ ਮੇਰੀ ਭੈਣ ਨੂੰ ਇਹ ਵਾਲਾ ਪੀਸ ਪਸੰਦ ਹੋਵੇ ਤਾਂ ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ। ਜਿਹੜੇ ਪੀਸ ਰਹਿਣਗੇ ਛੋਟੇ ਪਣੇ ਦੇ ਵੀ ਰਹਿਣਗੇ ਤੇ ਵੱਡੇ ਪਣੇ ਦੇ ਵੀ ਰਹਿਣਗੇ, ਠੀਕ ਹੈ ਜੀ। ਵੱਡਾ ਪਣਿਆਂ ਦੀ ਪ੍ਰਾਈਸ ਰਹੂਗੀ 200 ਰੁਪਏ ਪਰ ਮੀਟਰ ਤੇ ਛੋਟੇ ਪਣੇ ਦੀ ਪ੍ਰਾਈਸ ਰਹੂਗੀ 150 ਰੁਪਏ ਪਰ ਮੀਟਰ। ਐਦਾਂ ਦੀ ਲੈਸ ਲਗਾ ਕੇ ਤੁਸੀਂ ਇਹਨੂੰ ਹੋਰ ਵੀ ਜ਼ਿਆਦਾ ਗ੍ਰੇਸਫੁਲ ਬਣਾ ਸਕਦੇ ਹੋ, ਠੀਕ ਹੈ ਜੀ। ਸਾਡੇ ਕੋਲ ਲੈਸਾਂ ਕਾਫੀ ਅਵੇਲੇਬਲ ਹੈ।
ਕਾਫੀ ਲੈਸਾਂ ਸਾਡੇ ਕੋਲੇ ਅਵੇਲੇਬਲ ਹੈ। ਠੀਕ ਹੈ ਜੀ, ਇੱਦਾਂ ਦੀ ਤੁਸੀਂ ਮੈਚਿੰਗ ਲੈਸਾਂ ਲਗਾ ਕੇ ਵੀ ਸੂਟ ਨੂੰ ਹੋਰ ਵੀ ਜ਼ਿਆਦਾ ਗ੍ਰੇਸ ਦੇ ਸਕਦੇ ਹੋ ਜੀ। ਠੀਕ ਹੈ ਜੀ, ਇਸ ਤੋਂ ਅਗਲਾ ਪੀਸ ਤੁਹਾਨੂੰ ਦਿਖਾਉਣ ਲੱਗੇ ਆ। ਦੇਖੋ ਇਹਦੀ ਪ੍ਰਿੰਟਿੰਗ ਦੇਖੋ, ਇਹਦੀ ਵੀ ਬੜੀ ਪਿਆਰੀ ਜੀ ਪ੍ਰਿੰਟਿੰਗ ਹੈ, ਬਹੁਤ ਪਿਆਰੀ ਪ੍ਰਿੰਟਿੰਗ ਹੈ। ਜੇ ਕਿਸੇ ਮੇਰੀ ਭੈਣ ਨੂੰ ਇਹ ਵਾਲਾ ਪੀਸ ਪਸੰਦ ਹੋਵੇ ਤਾਂ ਵੀ ਸਾਡੇ ਕੋਲ ਪੀਸ ਤੁਸੀਂ ਬਾਏ ਕਰ ਸਕਦੇ ਹੋ। ਕਈ ਪੀਸ ਸਾਡੇ ਕੋਲੇ ਕੰਪਲੀਟ ਸੂਟ ਵੀ ਹੈ ਤੇ ਕਈ 2.5 ਮੀਟਰ ਦੀ ਕੱਟ ਵਿੱਚ ਸ਼ਰਟ ਪੀਸ ਵੀ ਹੈ ਜੀ। ਠੀਕ ਹੈ ਜੀ, ਸ਼ਰਟ ਪੀਸ ਵੀ ਹੈ 2.5 ਮੀਟਰ ਦੀ ਕੱਟ ਵਿੱਚ ਤੇ ਕਈ ਕੰਪਲੀਟ ਸੂਟ ਵੀ ਹੈ ਜੀ। ਠੀਕ ਹੈ ਜੀ, ਐਦਾਂ ਦੀ ਲੈਸ ਤੁਸੀਂ ਲਗਾ ਕੇ ਇਹਨੂੰ ਹੋਰ ਵੀ ਜ਼ਿਆਦਾ ਡਿਜ਼ਾਈਨਿੰਗ ਦੇ ਸਕਦੇ ਹੋ ਜੀ। ਅਗਲਾ ਪੀਸ ਰਹੂਗਾ ਇਹ ਵਾਲਾ। ਦੇਖੋ ਇਹਦੀ ਪ੍ਰਿੰਟਿੰਗ ਇਦੋਂ ਵੀ ਜ਼ਿਆਦਾ ਪਿਆਰੀ ਹੈ, ਬਹੁਤ ਪਿਆਰੀ ਪ੍ਰਿੰਟਿੰਗ ਹੈ ਜੀ। ਠੀਕ ਹੈ, ਇਹ ਵੀ ਤੁਸੀਂ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਜਿਹੜੀ ਵੀ ਮੇਰੀ ਭੈਣ ਨੂੰ ਪਸੰਦ ਹੋਵੇ ਤਾਂ ਇਹ ਵਾਲਾ ਪੀਸ ਤੁਸੀਂ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਠੀਕ ਹੈ ਜੀ, ਕਿਸੇ ਵੀ ਤਰ੍ਹਾਂ ਦੀ ਔਰਗੈਂਜ਼ਾ ਵਗੈਰਾ ਲੈਸ ਤੁਸੀਂ ਸਾਡੇ ਕੋਲੋਂ ਬਾਏ ਕਰ ਸਕਦੇ ਹੋ, ਲੈ ਸਕਦੇ ਹੋ ਸੂਟ ਦੇ ਨਾਲ। ਇਸ ਤੋਂ ਅਗਲਾ ਪੀਸ ਤੁਹਾਨੂੰ ਦਿਖਾਉਣ ਲੱਗੇ ਹਾਂ। ਦੇਖੋ ਜੀ, ਇੱਕ ਇਹ ਵਾਲਾ ਆਊਗਾ, ਇਹਦੀ ਵੀ ਪ੍ਰਿੰਟਿੰਗ ਬਹੁਤ ਪਿਆਰੀ ਹੈ, ਬਹੁਤ ਪਿਆਰੀ ਪ੍ਰਿੰਟਿੰਗ ਹੈ। ਲਾਈਟ ਜਿਹਾ ਸ਼ੇਡ ਸੂਟ ਹੈ ਜੀ ਇਹ। ਠੀਕ ਹੈ ਜੀ, ਬਹੁਤ ਜ਼ਿਆਦਾ ਪਿਆਰੀ ਪ੍ਰਿੰਟਿੰਗ ਹੈ, ਲਾਈਟ ਦਾ ਸ਼ੇਡ ਸੂਟ ਰਹੂਗਾ। ਜੇਕਰ ਮੇਰੀ ਭੈਣ ਨੂੰ ਇਦਾਂ ਦਾ ਕੋਈ ਵੀ ਸ਼ਿਮਰ ਦਾ ਸੂਟ ਪਸੰਦ ਹੈ, ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਠੀਕ ਹੈ ਜੀ, PRAGATI ਬ੍ਰੈਂਡ ਦੀ ਸ਼ਿਮਰ ਰਹੂਗੀ ਜੀ। ਠੀਕ ਹੈ ਜੀ, PRAGATI ਬ੍ਰੈਂਡ ਦੀ ਸ਼ਿਮਰ ਰਹੂਗੀ। ਇੱਕ ਇਹ ਵਾਲਾ ਕਲਰ ਹੈ, ਇਹ ਵੀ ਬੜਾ ਪਿਆਰਾ ਜਿਹਾ ਕਲਰ ਹੈ। ਠੀਕ ਹੈ ਜੀ, PRAGATI ਬ੍ਰੈਂਡ ਦਾ ਰਹੂਗਾ ਜੀ। ਉੱਪਰ ਸਟੈਂਪ ਲੱਗੀ ਤੁਸੀਂ ਦੇਖ ਸਕਦੇ ਹੋ, PRAGATI ਬ੍ਰੈਂਡ ਦਾ ਰਹੂਗਾ। ਤੁਸੀਂ ਸਾਡੇ ਕੋਲੋਂ ਨਾਲ ਮੈਚਿੰਗ ਲੈਸ ਵੀ ਲੈ ਸਕਦੇ ਹੋ। ਠੀਕ ਹੈ ਜੀ, ਬੜੀ ਪਿਆਰੀ ਜੀ ਲੈਸਾਂ ਸਾਡੇ ਕੋਲ ਅਵੇਲੇਬਲ ਹੈ, ਉਹ ਵੀ ਤੁਸੀਂ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਠੀਕ ਹੈ ਜੀ, ਅਗਲਾ ਪੀਸ ਰਹੂਗਾ। ਦੇਖੋ ਇਹਦੀ ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ, ਬਹੁਤ ਹੀ ਜ਼ਿਆਦਾ ਪ੍ਰਿੰਟਿੰਗ ਪਿਆਰੀ ਹੈ। ਥੋੜ੍ਹਾ ਜਿਹਾ ਲਾਈਟ ਕਲਰ ਆ ਰਿਹਾ, ਪਰ ਬੜਾ ਪਿਆਰਾ ਜਿਹਾ ਕਲਰ ਹੈ ਸੂਟ ਦਾ, ਬਹੁਤ ਹੀ ਜ਼ਿਆਦਾ ਪਿਆਰਾ ਜਿਹਾ ਕਲਰ ਹੈ। ਜੇਕਰ ਮੇਰੀ ਭੈਣ ਨੂੰ ਇਹ ਵਾਲਾ ਪੀਸ ਪਸੰਦ ਹੋਵੇ ਤਾਂ ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ।
ਇਹਨਾਂ ਤੁਸੀਂ ਲੈਸ ਮੈਚ ਕਰ ਸਕਦੇ ਹੋ। ਦੇਖੋ, ਇੱਦਾਂ ਦੀਆਂ ਲੈਸਾਂ ਇਹਦੇ ਨਾਲ ਮੈਚ ਕਰਕੇ ਸਾਡੇ ਕੋਲ ਇਹ ਵਾਲਾ ਸੂਟ ਬਾਏ ਕਰ ਸਕਦੇ ਹੋ ਜੀ। ਠੀਕ ਹੈ ਜੀ। ਇਸ ਤੋਂ ਅਗਲਾ ਪੀਸ ਰਹੂਗਾ, ਦੇਖੋ, ਇੱਕ ਇਹ ਵਾਲਾ ਰਹੂਗਾ। ਇਹਦੀ ਵੀ ਪ੍ਰਿੰਟਿੰਗ ਬੜੀ ਪਿਆਰੀ ਹੈ। ਇਹਦੇ ਨਾਲ ਵੀ ਤੁਸੀਂ ਇੱਦਾਂ ਦੀਆਂ ਲੈਸਾਂ ਸਾਡੇ ਕੋਲੋਂ ਮੈਚ ਕਰਕੇ ਇਹ ਪੀਸ ਪ੍ਰਾਪਤ ਕਰ ਸਕਦੇ ਹੋ। ਦੇਖੋ ਜੀ, ਸਾਰੇ ਜਿਹੜੇ ਪੀਸ ਸ਼ਿਮਰ ਦੇ ਰਹਿਣਗੇ, ਕੋਈ 2.5 ਮੀਟਰ ਕੱਟ ਰਹੂਗੀ, ਕੋਈ ਪੂਰਾ ਕੰਪਲੀਟ ਸੂਟ ਹੋਊਗਾ। ਠੀਕ ਹੈ ਜੀ। ਅਗਲਾ ਪੀਸ ਤੁਹਾਨੂੰ ਦਿਖਾਉਣ ਲੱਗੇ ਆ। ਦੇਖੋ, ਇਹ ਵਾਲਾ ਦੇਖੋ, ਇਹਦੀ ਵੀ ਪ੍ਰਿੰਟਿੰਗ ਬੜੀ ਪਿਆਰੀ ਹੈ, ਬਹੁਤ ਪਿਆਰੀ ਪ੍ਰਿੰਟਿੰਗ ਹੈ। ਇਹ ਵਾਲਾ ਪੀਸ ਤੁਸੀਂ ਸਾਡੇ ਕੋਲੋਂ ਵੀ ਬਾਏ ਕਰ ਸਕਦੇ ਹੋ ਜੀ। ਠੀਕ ਹੈ ਜੀ। ਸਾਡੇ ਕੋਲ ਲੈਸ ਵੀ ਅਵੇਲੇਬਲ ਹੈ, ਤੁਸੀਂ ਲੈਸ ਵੀ ਲੈ ਸਕਦੇ ਹੋ। ਠੀਕ ਹੈ ਜੀ। ਇੱਦਾਂ ਦੀਆਂ ਔਰਗੈਂਜ਼ਾ ਵਗੈਰਾ ਲੈਸ ਸਾਡੇ ਕੋਲੋਂ ਲੈ ਸਕਦੇ ਹੋ ਜੀ। ਅਗਲਾ ਪੀਸ ਦੇਖੋ, ਇਹਦੀ ਪ੍ਰਿੰਟਿੰਗ ਦੇਖੋ, ਬੜੀ ਪਿਆਰੀ ਜੀ ਪ੍ਰਿੰਟਿੰਗ ਹੈ। ਇਹ ਵਾਲੀਆਂ ਲੈਸਾਂ ਸਾਡੇ ਕੋਲ ਅਵੇਲੇਬਲ ਹੈ। ਠੀਕ ਹੈ ਜੀ। ਜਿਹੜਾ ਵੀ ਤੁਹਾਨੂੰ ਕੋਈ ਵੀ ਸ਼ਰਟ ਪੀਸ ਪਸੰਦ ਹੈ, ਤੁਸੀਂ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਇਹਦੇ ਵਿੱਚ ਇੱਕ ਇਹ ਵਾਲਾ ਕਲਰ ਆ ਗਿਆ, ਬੜਾ ਪਿਆਰਾ ਜਿਹਾ ਕਲਰ ਹੈ ਵੀ, ਬੜਾ ਪਿਆਰਾ ਜਿਹਾ ਕਲਰ ਹੈ। ਜੇਕਰ ਤੁਹਾਨੂੰ ਇਹ ਵਾਲਾ ਪਸੰਦ ਆ, ਤੁਸੀਂ ਇਹ ਵੀ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਠੀਕ ਹੈ ਜੀ। ਇੱਕ ਇਹ ਵਾਲਾ ਪੀਸ ਹੈ ਜੀ, ਬੜਾ ਪਿਆਰਾ ਜਿਹਾ ਪੀਸ ਹੈ। ਠੀਕ ਹੈ ਜੀ, ਬੜਾ ਪਿਆਰਾ ਜਿਹਾ ਪੀਸ ਹੈ। ਇਹ ਵੀ ਸਾਡੇ ਕੋਲ ਤੁਸੀਂ ਬਾਈ ਕਰ ਸਕਦੇ ਜੇ ਕਿਸੇ ਨੂੰ ਪਸੰਦ ਹੈ। ਅਗਲਾ ਪੀਸ ਦੇਖੋ, ਇਹ ਵਾਲੀ ਪ੍ਰਿੰਟਿੰਗ ਦੇਖੋ, ਬੜੀ ਪਿਆਰੀ ਜੀ ਪ੍ਰਿੰਟਿੰਗ ਹੈ, ਬਹੁਤ ਪਿਆਰੀ ਪ੍ਰਿੰਟਿੰਗ ਹੈ। ਕੰਪਲੀਟ ਸੂਟ ਲੈ ਸਕਦੇ ਹੋ ਸਾਡੇ ਕੋਲ ਇਦਾਂ ਦਾ, ਬਹੁਤ ਪਿਆਰੀ ਪ੍ਰਿੰਟਿੰਗ ਹੈ ਜੀ। ਇਸ ਤੋਂ ਅੱਗੇ ਇੱਕ ਇਹਦੇ ਵਿੱਚ ਇਹ ਵਾਲਾ ਕਲਰ ਆਊਗਾ, ਇਹਦੀ ਵੀ ਪ੍ਰਿੰਟਿੰਗ ਬੜੀ ਪਿਆਰੀ ਹੈ ਜੀ। ਠੀਕ ਹੈ, ਬਹੁਤ ਪਿਆਰਾ ਪੀਸ ਹੈ ਜੀ। ਇਹਦੇ ਵਿੱਚ ਇੱਕ ਹੋਰ ਕਲਰ ਆ ਗਿਆ, ਦੇਖੋ ਇੱਕ ਇਹ ਵਾਲਾ ਕਲਰ ਹੈ, ਇਹ ਵੀ ਬੜਾ ਪਿਆਰਾ ਜਿਹਾ ਕਲਰ ਹੈ। ਜੇਕਰ ਕਿਸੇ ਵੀ ਮੇਰੀ ਭੈਣ ਨੂੰ ਪੀਸ ਪਸੰਦ ਆਇਆ ਹੋਵੇ ਤਾਂ ਸਾਡੇ ਕੋਲ ਤੁਸੀਂ ਇਹ ਵਾਲੇ ਪੀਸ ਬਾਏ ਕਰ ਸਕਦੇ ਹੋ। ਦੇਖੋ, PRAGATI ਬ੍ਰਾਂਡ ਦੇ ਪੀਸ ਰਹਿਣਗੇ ਜੀ। ਇਹਨਾਂ ਦੀ ਜਿਹੜੀ ਪ੍ਰਾਈਸ ਰਹੂਗੀ, ਵੱਡੇ ਪਣੇ ਦਾ 200 ਰੁਪਏ ਮੀਟਰ, ਛੋਟਾ ਪਣਾ 150 ਰੁਪਏ ਮੀਟਰ ਜੀ। ਠੀਕ ਹੈ ਜੀ।
ਜੇਕਰ ਤੁਹਾਨੂੰ ਇਹਨਾਂ ਪੀਸਾਂ ਵਿੱਚੋਂ ਕੋਈ ਵੀ ਪੀਸ ਪਸੰਦ ਆਇਆ ਹੋਵੇ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਠੀਕ ਹੈ ਜੀ, WhatsApp ਉੱਪਰ ਸਾਡਾ ਨੰਬਰ ਦਿੱਤਾ ਗਿਆ। ਜਿਹੜੀ ਸਾਡੀ ਲੋਕੇਸ਼ਨ ਹੈ ਉਹ ਨੀਚੇ ਡਿਸਕ੍ਰਿਪਸ਼ਨ 'ਚ ਦਿੱਤੀ ਗਈ ਹੈ, ਤੁਸੀਂ ਉੱਥੋਂ ਸਾਡੀ ਲੋਕੇਸ਼ਨ ਦੇਖ ਸਕਦੇ ਹੋ ਜੀ। ਠੀਕ ਹੈ ਜੀ, ਇੱਕ ਤੁਹਾਨੂੰ ਕੰਪਲੀਟ ਸੂਟ ਮਿਲ ਸਕਦਾ ਜੀ। ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ, ਪਲੀਜ਼ ਲਾਈਕ ਕਰਿਓ, ਸ਼ੇਅਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।